ਮੈਂ ਦੇਖਿਆ ਕੋਈ ਵੀ ਚੀਜ਼ ਸਮਝਣੀ ਹੋਵੇ ਤੇ ਕੋਈ ਵੀ ਬੰਦਾ ਯੂਟਿਊਬ ਤੇ ਜਾਂਦਾ, ਯੂਟਿਊਬ ਨੂੰ ਸਮਝਦਾ ਕਿ ਕਿੱਦਾਂ ਕਰਨੀ ਹੈ, ਕਿੱਦਾਂ ਨਹੀਂ ਕਰਨੀ। ਪਰ ਮੈਂ ਕਾਫੀ ਵਾਰੀ ਵੇਖਿਆ ਕਿ ਉਹ ਜਿਹੜੀਆਂ ਵੀ ਉਹਨਾਂ ਦੀ ਲੈਂਗੁਏਜ ਹੁੰਦੀ ਸੀ, ਜਾਂ ਹਿੰਦੀ ਹੁੰਦੀ ਸੀ ਤੇ ਜਾਂ ਇੰਗਲਿਸ਼ ਹੁੰਦੀ ਸੀ। ਹੁਣ ਕਈ ਮੇਰੇ ਵਰਗੇ ਪੰਜਾਬੀ ਵਾਲੇ ਵੀ ਹੈਗੇ ਨੇ ਜਿਨ੍ਹਾਂ ਨੂੰ ਪੰਜਾਬੀ ਥੋੜ੍ਹੀ ਕੰਫਰਟੇਬਲ ਰਹਿੰਦੇ ਨੇ, ਪੰਜਾਬੀ ਵਧੀਆ ਲੱਗਦੀ ਉਹਨਾਂ ਨੂੰ ਜਾਂ ਸਮਝਣ ਨੂੰ ਵਧੀਆ ਲੱਗਦੀ ਹੈ। ਤੇ ਫਿਰ ਇਹ ਸੋਚ ਕੇ ਮੈਂ ਇੱਕ ਨਵਾਂ ਪੰਜਾਬੀ ਚੈਨਲ ਬਣਾਇਆ, ਪੰਜਾਬੀ ਚੈਨਲ ਇੱਕ ਸੌ ਨੜਿੰਨਵੇਂ। ਇਹਦੇ 'ਚ ਮੈਂ ਤੁਹਾਨੂੰ ਜਿੱਦਾਂ ਉਹ ਹਿੰਦੀ ਬਾਰੇ ਹਿੰਦੀ 'ਚ ਦੱਸਦੇ ਆ, ਚੀਜ਼ਾਂ ਸਮਝਾਉਂਦੇ, ਇਹਦੇ 'ਚ ਮੈਂ ਤੁਹਾਨੂੰ ਪੰਜਾਬੀ ਸਮਝਾਵਾਂ ਕਰਾਂਗਾ। ਪਲੀਜ਼ ਮੇਰੀ ਵੀਡੀਓ ਨੂੰ ਲਾਈਕਸ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਜ ਮੈਂ ਤੁਹਾਨੂੰ ਫੇਸਬੁੱਕ ਉੱਤੇ ਕਿੱਦਾਂ ਵੀਡੀਓ ਡਾਊਨਲੋਡ ਕਰਨੀ ਹੈ ਔਰ ਆਪਣੇ ਪੇਜ ਦੇ ਉੱਤੇ ਕਿੱਦਾਂ ਪਾਣੀ ਹੈ। ਸਭ ਤੋਂ ਪਹਿਲਾਂ ਫੇਸਬੁੱਕ ਖੋਲ੍ਹੋ ਆਪਣੀ। ਫੇਸਬੁੱਕ ਤੇ ਜਾ ਕੇ ਆਪਣੀ ਵੀਡੀਓ ਪਸੰਦ ਕਰੋ ਕਿਹੜੀ ਤੁਸੀਂ ਡਾਊਨਲੋਡ ਕਰਨੀ ਹੈ। ਸਕਰੋਲ ਕੀਤੀ, ਵੇਖੋ ਵੀਡੀਓ ਵੇਖੋ ਆਪਣੀ। ਜਿਵੇਂ ਕਿ ਇਹ ਮੈਨੂੰ ਤੀਜੀ ਵੀਡੀਓ ਮੈਂ ਦੇਖੀ, ਤੀਜੀ ਵੀਡੀਓ ਚੌਥੇ ਨੰਬਰ ਤੇ ਵੇਖੋ ਥੱਲੇ ਸ਼ੇਅਰ ਦਾ ਬਟਨ ਲਿਖਿਆ, ਸ਼ੇਅਰ ਦੇ ਬਟਨ ਦੇ ਉੱਤੇ ਪੁਸ਼ ਕਰਨਾ। ਸ਼ੇਅਰ ਦਾ ਬਟਨ ਪੁਸ਼ ਕੀਤਾ, ਉਸ ਤੋਂ ਬਾਅਦ ਨੀਚੇ ਵੇਖੋ ਕਾਪੀ ਲਿੰਕ, ਤੀਜੇ ਨੰਬਰ ਤੇ ਥੱਲਿਓਂ ਤੀਜੇ ਨੰਬਰ ਤੇ ਕਾਪੀ ਲਿੰਕ, ਇਹ ਕਾਪੀ ਲਿੰਕ ਕਰ ਲੈਣਾ। ਠੀਕ ਹੈ, ਲਿੰਕ ਕਰਕੇ ਕਾਪੀ ਇਹਨੂੰ ਹੁਣ ਫੇਸਬੁੱਕ ਤੋਂ ਬਾਹਰ ਆ ਜਾਓ। ਫੇਸਬੁੱਕ ਤੋਂ ਬਾਹਰ ਆ ਗਏ, ਉਸ ਤੋਂ ਬਾਅਦ ਨਾਲ ਤੁਸੀਂ ਆਹ ਖੋਲ੍ਹਣਾ ਗੂਗਲ ਕ੍ਰੋਮ। ਗੂਗਲ ਕ੍ਰੋਮ ਤੇ ਖੋਲ੍ਹ ਕੇ ਫੇਸਬੁੱਕ ਵੀਡੀਓ ਡਾਊਨਲੋਡ ਖੋਲ੍ਹੋ। ਉਹ ਖੋਲ੍ਹ ਲਿਆ। ਉਸ ਤੋਂ ਬਾਅਦ ਵੀਡੀਓ ਪੇਜ ਖੋਲ੍ਹਿਆ, ਪੇਜ ਦੇ ਉੱਤੇ ਪਹਿਲਾ ਹੀ ਲਿੰਕ ਓਪਨ ਕਰ ਲੈਣਾ। ਪਹਿਲਾ ਲਿੰਕ ਓਪਨ ਕਰ ਲਿਆ ਤੇ ਆਹ ਡੱਬਾ ਜਿਹਾ ਬਣਿਆ ਆ ਜਾਊਗਾ, ਡੱਬਾ ਜਿਹਾ ਬਣਿਆ ਆ ਗਿਆ, ਇਹਦੇ ਵਿੱਚ ਪੇਸਟ ਕਰ ਦਿਓ। ਉਹ ਜਿਹੜਾ ਲੋ ਕਾਪੀ ਲਿੰਕ ਕੀਤਾ ਇਹਨੂੰ ਪੇਸਟ ਕਰ ਦਿਓ। ਪੇਸਟ ਕਰਤਾ, ਇਹਨੂੰ ਡਾਊਨਲੋਡ ਦੀ ਬਟਨ ਦੱਬ ਦਿਓ, ਡਾਊਨਲੋਡ ਸ਼ੁਰੂ ਹੋ ਜਾਊਗੀ। ਉਸ ਤੋਂ ਬਾਅਦ ਆਹ ਥੱਲੇ ਵੇਖੋ, ਨੀਚੇ ਚੱਲੋ, ਨੀਚੇ ਜਾ ਕੇ ਇੱਥੇ ਲਿਖਿਆ ਹੋਇਆ download video in H D quality. ਤੁਸੀਂ ਡਾਊਨਲੋਡ ਵੀਡੀਓ ਨੂੰ ਐਚ ਡੀ ਕੁਆਲਿਟੀ 'ਚ ਕਰ ਲੈਣਾ। ਤੇ ਦੱਬਿਆ ਨੀਚੇ ਥੱਲੇ ਡਾਊਨਲੋਡ ਲਿਖਿਆ ਆ ਗਿਆ, ਡਾਊਨਲੋਡ ਨੂੰ ਪੁਸ਼ ਕਰੋ, ਤੁਹਾਡੀ ਵੀਡੀਓ ਡਾਊਨਲੋਡ ਹੋਣੀ ਸ਼ੁਰੂ ਹੋ ਜਾਏਗੀ। ਵੀਡੀਓ ਡਾਊਨਲੋਡ ਹੋ ਗਈ, ਦੇਖੋ ਇਹ ਡਾਊਨਲੋਡ ਹੋਣ ਡਈ ਆ। ਇਹ ਜਿੱਦਾਂ ਆਪੋ ਆਪਣੇ ਨੈੱਟ ਦੇ ਹਿਸਾਬ ਨਾਲ ਕਿਸੇ ਦਾ ਟਾਈਮ ਜ਼ਿਆਦਾ ਟਾਈਮ ਲੱਗਦਾ, ਕਿਸੇ ਦਾ ਥੋੜ੍ਹਾ ਲੱਗਦਾ। ਇਹ ਮੇਰੇ ਕੋਲ ਨੈੱਟ ਦੀ ਸਪੀਡ ਹੈਗੀ, ਮੇਰਾ ਜਲ ਥੋੜ੍ਹਾ ਘੱਟ ਟਾਈਮ ਲੱਗਾ। ਇਹ ਵੀਡੀਓ ਡਾਊਨਲੋਡ ਹੋ ਗਈ। ਉਸ ਤੋਂ ਬਾਅਦ ਇਹਨੂੰ ਓਪਨ ਕਰਕੇ ਇਹਨੂੰ ਓਪਨ ਕਰਕੇ ਨਾ ਫਾਈਲ 'ਚ ਸੇਵ ਕਰ ਲਓ, ਸੇਵ ਟੂ ਫਾਈਲਸ। ਫਾਈਲ 'ਚ ਸੇਵ ਕਰ ਲਿਆ ਤੇ ਇਹਨੂੰ ਡਨ ਕਰ ਦੇਣਾ। ਠੀਕ ਹੈ, ਹੁਣ ਇਸ ਤੋਂ ਬਾਅਦ ਇਹ ਤੁਹਾਡੀ ਸਾਰੀ ਹੋ ਗਈ ਡੋਲ। ਹੁਣ ਇਸ ਤੋਂ ਬਾਹਰ ਆ ਕੇ ਫਾਈਲ 'ਚ ਚੱਲ ਜਾਓ। ਫਾਈਲ 'ਚ ਗਏ ਤੇ ਇਹਨੂੰ ਨਾਲ ਹੀ ਇਹਦੇ 'ਚੋਂ ਵੀਡੀਓ ਕੱਢ ਕੇ ਤੁਹਾਡੀ ਡਾਊਨਲੋਡ ਹੋ ਗਈ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਹਰਬਾਨੀ ਜੀ।